ਆਸ਼ਾ ਵਰਕਰ ਨੂੰ ਪੱਚੀ ਸੌ ਰੁਪਈਆ ਫਿਕਸ ਦਿੱਤਾ ਜਾਂਦਾ ਆ ਤੇ ਪਲੱਸ ਇਨਸੈਂਟਿਵ ਸੀਗਾ। ਆਸ਼ਾ ਵਰਕਰਾਂ ਦਾ ਇਨਸੈਂਟਿਵ ਜਿਹੜਾ ਉਹ ਇਹਨਾਂ ਨੇ ਕੱਟ ਦਿੱਤਾ ਆ, ਏਐਨਸੀ ਕੱਟ ਦਿੱਤੀ ਆ ਫਸਟ ਸੈਕਿੰਡ, ਤੇ ਜਿਹੜੀ ਡਿਲੀਵਰੀ ਸੀ, ਨਾਈਟ ਸਟੇ, ਉਹ ਵੀ ਕੱਟਤੀ। ਅਠਵੰਜਾ ਸਾਲ ਵਾਲੀਆਂ ਜਿਹੜੀਆਂ ਮੇਰੀਆਂ ਭੈਣਾਂ, ਉਹਨਾਂ ਨੂੰ ਪੰਦਰਾਂ ਤੋਂ ਵੀਹ ਸਾਲ ਹੋ ਗਏ ਨੌਕਰੀ ਕਰਦੇ, ਦੋ ਹਜ਼ਾਰ ਅੱਠ ਤੋਂ ਨੌਕਰੀ ਕਰ ਰਹੀਆਂ ਆ। ਉਹਨਾਂ ਨੂੰ ਇਹਨਾਂ ਨੇ ਬਿਨਾਂ ਕੁਝ ਦਿੱਤੇ ਹੋਏ ਉਹਨਾਂ ਨੂੰ ਹੱਥ ਦੇ ਵਿੱਚ ਲੈਟਰ ਫੜਾਤੀ ਆ ਕਿ ਤੁਸੀਂ ਤੁਹਾਨੂੰ ਸੇਵਾ ਮੁਕਤ ਕੀਤਾ ਜਾਂਦਾ ਆ। ਜੇ ਉਸ ਭੈਣਾਂ ਨੂੰ ਇਹਨਾਂ ਨੇ ਪੰਜ ਲੱਖ ਰੁਪਈਆ ਤੇ ਦਸ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਨਾ ਲਾਗੂ ਕੀਤੀ ਤੇ ਆਸ਼ਾ ਵਰਕਰਾਂ ਜਿਹੜੀਆਂ ਆ ਆਪਣਾ ਰੋਸ ਪ੍ਰਦਰਸ਼ਨ ਕਰਨਗੀਆਂ, ਇਸ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਡਿਸਪੈਂਸਰੀਆਂ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਚਾਹਾਂ ਬਣਾਉਣ ਤੇ ਰੱਖਿਆ ਜਾਂਦਾ ਆ ਤੇ ਕਈ ਮੈਡਮਾਂ ਬਹੁਤ ਪਰੇਸ਼ਾਨ ਕਰਦੀਆਂ, ਕਹਿੰਦੀਆਂ ਡੇਲੀ ਤੁਸੀਂ ਹਾਜ਼ਰੀ ਇੱਥੇ ਲਗਾਓ, ਜਦੋਂ ਕਿ ਸਰਕਾਰ ਨੇ ਸਾਨੂੰ ਜਿਹੜਾ ਹਾਜ਼ਰੀ ਹਜੇ ਲਗਾਉਣ ਦਾ ਨਹੀਂ ਕਿਹਾ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬਰੀ। Ludhiana ਦੇ ਸਿਵਲ ਸਰਜਨ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇੱਕ ਵੱਡਾ ਇਕੱਠ ਹੋਇਆ ਵਾ। ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਆਸ਼ਾ ਵਰਕਰ ਦੇ ਜਿਹੜੇ ਕਿ ਇੱਥੇ ਮੌਜੂਦ ਨੇ ਵਰਕਰ, ਜਿੱਥੇ ਕਿ ਪ੍ਰਦਰਸ਼ਨ ਕਰ ਰਹੇ ਨੇ। ਵੱਡੇ ਇਕੱਠ ਦੇ ਵਿੱਚ ਮੰਗਾਂ ਆਪਣੀਆਂ ਜਿਹੜੀਆਂ ਨੇ ਪੂਰੀਆਂ ਕਰਨ ਆਏ ਨੇ। ਅ, ਦੱਸਿਆ ਜਾ ਰਿਹਾ ਕਿ ਇਹਨਾਂ ਜਿਹੜੀ ਪੈਨਸ਼ਨ ਜਿਹੜੀ ਹੈ ਉਹ ਨਹੀਂ ਲਾਈ ਗਈ। ਸਰਕਾਰ ਆਸ਼ਾ ਵਰਕਰ ਨੇ ਜਿਹੜਾ ਕਿ ਇਹ ਕਿਹਾ ਸੀਗਾ ਸਿਵਲ ਸਰਜਨ ਨੂੰ, ਤੇ ਹੁਣ ਜਿਹੜੀ ਕੀ ਇਹ ਮੰਗਾਂ ਜਿਹੜੀ ਹੈ ਆਪਣੀ ਪੂਰੀਆਂ ਕਰਨ ਆਏ ਨੇ। ਗੱਲਬਾਤ ਕਰ ਲੈਂਦੇ ਆ। ਮੈਡਮ, ਕੀ ਕਾਰਨ ਕੀ ਹੈ ਇੱਥੇ ਪ੍ਰਦਰਸ਼ਨ ਕਰਨ ਦਾ?
ਹਾਂਜੀ, ਮੈਂ ਪ੍ਰਧਾਨ ਰਾਜੀਵ ਕੌਰ, ਜ਼ਿਲ੍ਹਾ Ludhiana ਤੋਂ। ਇਹ ਪ੍ਰਦਰਸ਼ਨ ਇਸ ਲਈ ਕਰ ਰਹੇ ਹਾਂ ਕਿ ਵੀ ਆਸ਼ਾ ਵਰਕਰ ਨੂੰ ਪੱਚੀ ਸੌ ਰੁਪਈਆ ਫਿਕਸ ਦਿੱਤਾ ਜਾਂਦਾ ਆ ਤੇ ਪਲੱਸ ਇਨਸੈਂਟਿਵ ਸੀਗਾ। ਆਸ਼ਾ ਵਰਕਰਾਂ ਦਾ ਇਨਸੈਂਟਿਵ ਜਿਹੜਾ ਉਹ ਇਹਨਾਂ ਨੇ ਕੱਟ ਦਿੱਤਾ ਆ, ਏਐਨਸੀ ਕੱਟ ਦਿੱਤੀ ਆ ਫਸਟ ਸੈਕਿੰਡ, ਤੇ ਜਿਹੜੀ ਡਿਲੀਵਰੀ ਸੀ, ਨਾਈਟ ਸਟੇ, ਉਹ ਵੀ ਕੱਟਤੀ। ਹੋਰ ਵੀ ਕਈ ਇਨਸੈਂਟਿਵ ਜਿਹੜੇ ਆ ਉਹ ਆਸ਼ਾ ਵਰਕਰਾਂ ਦੇ ਕੱਟਤੇ ਆ। ਦੋ ਹਜ਼ਾਰ ਪੱਚੀ ਸੌ ਬਣਦਾ ਸੀਗਾ ਸਾਰਾ, ਉਹਦੇ ਵਿੱਚੋਂ ਵੀ ਇਹਨਾਂ ਨੇ ਇਨਸੈਂਟਿਵ ਕੱਟ ਦਿੱਤਾ ਹੈ ਤੇ ਇੱਕ ਹਜ਼ਾਰ ਬਾਰਾਂ ਸੌ ਦੇ ਉੱਤੇ ਆਸ਼ਾ ਕੰਮ ਕਰੂਗੀ। ਤੇ ਜੇ ਆਪਾਂ ਪ੍ਰਾਈਵੇਟ ਵੀ ਕਿਤੇ ਜੋਬ ਕਰੀਏ ਤਾਂ ਵੀ ਪੰਜ ਸੌ ਰੁਪਈਆ ਡੇਲੀ ਦਿਹਾੜੀ ਪੈਂਦੀ ਆ, ਪੰਦਰਾਂ ਹਜ਼ਾਰ ਪੈਂਦੀ ਆ, ਠੀਕ ਆ, ਮਹੀਨੇ ਦਾ ਪੰਦਰਾਂ ਹਜ਼ਾਰ ਆ। ਤੇ ਇੱਥੇ ਆਸ਼ਾ ਵਰਕਰ ਨੂੰ ਕੀ ਦਿੱਤਾ ਜਾਂਦਾ? ਦੋ ਹਜ਼ਾਰ ਪੱਚੀ ਸੌ। ਆਪਣੇ ਬੱਚੇ ਛੱਡ ਕੇ ਚੌਵੀ ਘੰਟੇ ਔਨ ਡਿਊਟੀ ਆਸ਼ਾ ਵਰਕਰ ਰਹਿੰਦੀ ਆ। ਇਹਨਾਂ ਨੇ ਕੱਟੇ ਹੋਏ ਇਨਸੈਂਟਿਵ ਜੇ ਦੁਬਾਰਾ ਬਹਾਲ ਨਾ ਕੀਤੇ ਤੇ ਆਸ਼ਾ ਵਰਕਰਾਂ ਦੇ ਵਿੱਚ ਭਾਰੀ ਰੋਸ ਆਏਗਾ, ਤਾਂ ਉਹ ਫਿਰ ਰੋਡ ਵੀ ਜਾਮ ਕਰਨਗੇ। ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇਹਨਾਂ ਨੂੰ ਸਾਹਮਣਾ ਕਰਨਾ ਪਏਗਾ ਸਰਕਾਰ ਨੂੰ। ਦੂਸਰਾ, ਅਠਵੰਜਾ ਸਾਲ ਵਾਲੀਆਂ ਜਿਹੜੀਆਂ ਮੇਰੀਆਂ ਭੈਣਾਂ, ਉਹਨਾਂ ਨੂੰ ਪੰਦਰਾਂ ਤੋਂ ਵੀਹ ਸਾਲ ਹੋ ਗਏ ਨੌਕਰੀ ਕਰਦੇ, ਦੋ ਹਜ਼ਾਰ ਅੱਠ ਤੋਂ ਨੌਕਰੀ ਕਰ ਰਹੀਆਂ ਆ, ਉਹਨਾਂ ਨੂੰ ਇਹਨਾਂ ਨੇ ਬਿਨਾਂ ਕੁਝ ਦਿੱਤੇ ਹੋਏ ਉਹਨਾਂ ਨੂੰ ਹੱਥ ਦੇ ਵਿੱਚ ਲੈਟਰ ਫੜਾਤੀ ਆ ਕਿ ਤੁਸੀਂ ਤੁਹਾਨੂੰ ਸੇਵਾ ਮੁਕਤ ਕੀਤਾ ਜਾਂਦਾ ਆ।
ਅਠਵੰਜਾ ਸਾਲ ਵਾਲੀ
ਜੇ ਉਸ ਭੈਣਾਂ ਨੂੰ ਇਹਨਾਂ ਨੇ ਪੰਜ ਲੱਖ ਰੁਪਈਆ ਤੇ ਦਸ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਨਾ ਲਾਗੂ ਕੀਤੀ ਤੇ ਆਸ਼ਾ ਵਰਕਰਾਂ ਜਿਹੜੀਆਂ ਆ ਆਪਣਾ ਰੋਸ ਪ੍ਰਦਰਸ਼ਨ ਕਰਨਗੀਆਂ, ਇਸ ਦੀ ਸਰਕਾਰ ਜ਼ਿੰਮੇਵਾਰ ਹੋਊਗੀ। ਦੂਸਰਾ, ਆਸ਼ਾ ਵਰਕਰਾਂ ਚੌਵੀ ਘੰਟੇ ਡਿਊਟੀ ਕਰਦੀਆਂ, ਏਰੀਏ ਵਿੱਚ ਰਹਿੰਦੀਆਂ, ਬੀਪੀ ਸ਼ੂਗਰ ਦੇ ਪੇਸ਼ੈਂਟ ਡਿਲੀਵਰੀ ਜਿਹੜੀ ਆ ਉਹ ਕਰਵਾਉਂਦੀਆਂ ਆ ਤੇ ਕੈਂਸਰ ਦੇ ਪੇਸ਼ੈਂਟ। ਆਸ਼ਾ ਵਰਕਰਾਂ ਨੂੰ ਫੇਰ ਵੀ ਡਿਸਪੈਂਸਰੀਆਂ ਦੇ ਵਿੱਚ ਸਵੇਰੇ ਅੱਠ ਵਜੇ ਤੋਂ ਲੈ ਕੇ ਦੋ ਵਜੇ ਤੱਕ ਚਾਹਾਂ ਬਣਾਉਣ ਤੇ ਰੱਖਿਆ ਜਾਂਦਾ ਆ ਤੇ ਕਈ ਮੈਡਮਾਂ ਬਹੁਤ ਪਰੇਸ਼ਾਨ ਕਰਦੀਆਂ, ਕਹਿੰਦੀਆਂ ਡੇਲੀ ਤੁਸੀਂ ਹਾਜ਼ਰੀ ਇੱਥੇ ਲਗਾਓ, ਜਦੋਂ ਕਿ ਸਰਕਾਰ ਨੇ ਸਾਨੂੰ ਜਿਹੜਾ ਹਾਜ਼ਰੀ ਹਜੇ ਲਗਾਉਣ ਦਾ ਨਹੀਂ ਕਿਹਾ। ਤੇ ਪਰ ਸਾਨੂੰ ਏਨਮਾ ਵੱਲੋਂ, ਕਈ ਏਨਮਾ ਵੱਲੋਂ, ਸਾਰੀਆਂ ਏਨਮਾ ਨੂੰ ਨਹੀਂ ਮੈਂ ਕਹਿੰਦੀ, ਕਈ ਏਨਮਾ ਵੱਲੋਂ ਬਹੁਤ ਪਰੇਸ਼ਾਨ ਕੀਤਾ ਜਾਂਦਾ ਆ। ਸੋ ਮੈਂ ਸਰਕਾਰ ਅੱਗੇ ਇਹ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੀ ਆ ਵੀ ਆਸ਼ਾ ਦਾ ਜਿਹੜਾ ਵੀ ਕੰਮ ਹੈਗਾ ਆ ਨਾ, ਤੁਸੀਂ ਇੱਕ ਵਾਰੀ ਉਹ ਕਲੀਅਰ ਕਰ ਦਿਓ, ਕਿਉਂਕਿ ਜਿਹੜਾ ਕੰਮ ਵੱਡੇ ਲੈਵਲ ਤੇ ਨਹੀਂ ਹੁੰਦਾ ਤਾਂ ਤੁਸੀਂ ਜ਼ੀਰੋ ਤੋਂ ਆਸ਼ਾ ਵਰਕਰ ਦੇ ਉੱਤੇ ਸੁੱਟ ਦਿੰਦੇ ਵੀ ਉਹ ਆਸ਼ਾ ਵਰਕਰ ਕੰਮ ਕਰੇ। ਪਰ ਤੁਸੀਂ ਇਹ ਵੀ ਤਾਂ ਦੇਖੋ, ਆਸ਼ਾ ਵਰਕਰ ਹਰੇਕ ਕੰਮ ਨੂੰ ਤੁਹਾਡੇ ਨਾਲ ਐਗਰੀ ਆ, ਹਰੇਕ ਕੰਮ ਆਸ਼ਾ ਵਰਕਰ ਕਰੂਗੀ, ਲੇਕਿਨ ਤੁਸੀਂ ਕਮ ਸੇ ਕਮ ਇਹ ਤਾਂ ਦੇਖੋ ਆਸ਼ਾ ਦੀ ਸੈਲਰੀ ਕਿੰਨੀ ਦੇ ਰਹੇ ਹੋ, ਕਿੰਨੀ ਤਨਖਾਹ ਆਸ਼ਾ ਦੀ ਦੇ ਰਹੇ ਹੋ। ਪੱਚੀ ਸੌ ਦੇ ਵਿੱਚ ਆਸ਼ਾ ਦੀ ਤੁਸੀਂ ਜਾਨ ਲੈਣੀ ਕੀਤੀ ਹੋਈ ਆ। ਇਸ ਕਰਕੇ ਜਾਂ ਤਾਂ ਪੱਕੀ ਤਨਖਾਹ ਲਾ ਦਿਓ ਆਸ਼ਾ ਵਰਕਰਾਂ ਦੀ ਮਹੀਨੇ ਦੀ ਤੇ ਇਨਸੈਂਟਿਵ ਬੇਸ਼ੱਕ ਬੰਦ ਕਰ ਦਿਓ। ਦੂਸਰਾ ਦੂਸਰਾ ਨੰਬਰ, ਆਸ਼ਾ ਵਰਕਰ ਤੇ ਆਸ਼ਾ ਫੈਲਸੀਟੇਟਰਾਂ ਦੀ ਤਨਖਾਹ ਫਿਕਸ ਲਗਾ ਦਿਓ। ਦੂਸਰਾ ਨੰਬਰ ਦੇ ਉੱਤੇ ਫੇਰ ਹਾਜ਼ਰੀ ਯਕੀਨੀ ਬਣਾਈ ਜਾਵੇ ਔਰ ਜਿਹੜੀਆਂ ਆਸ਼ਾ ਨੂੰ ਇਹ ਸੇਵਾ ਮੁਕਤ ਕੀਤੀ ਜਾਂਦੇ ਆ, ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਪਲੱਸ ਦਸ ਹਜ਼ਾਰ, ਪੰਜ ਲੱਖ ਰੁਪਈਆ, ਦਸ ਹਜ਼ਾਰ ਰੁਪਈਆ ਮਹੀਨੇ ਦੀ ਪੈਨਸ਼ਨ ਜਿਹੜੀ ਉਹ ਲਾਗੂ ਕੀਤੀ ਜਾਵੇ।
ਪੰਜ ਲੱਖ।
ਮੈਡਮ, ਇੰਨੇ ਬ- ਬਜ਼ੁਰਗ ਵਿਵਸਥਾ ਦੇ ਵਿੱਚ ਆਏ ਹੋ ਤੇ ਇੰਨੀ ਕੁ ਆਤਰੀ ਗਰਮੀ ਦਾ ਸਾਹਮਣਾ ਕਰਨਾ ਪੈ ਰਿਹਾ, ਕੋਈ ਗੱਲਬਾਤ ਹੋਈ ਹੈ ਪ੍ਰਸ਼ਾਸਨ ਦੇ ਜਾਂ ਸਿਵਲ ਸਰਜਨ ਦੇ ਨਾਲ?
ਅਜੇ ਤੱਕ ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ। ਸਿਵਲ ਸਰਜਨ ਕਹਿੰਦੇ ਮੀਟਿੰਗ ਤੇ ਗਏ ਹੋਏ ਨੇ। ਅਸੀਂ ਤਾਂ ਇੱਥੇ ਗਰਮੀ ਦੇ ਵਿੱਚ ਧਰਨਾ ਹੀ ਦੇ ਰਹੇ ਹਾਂ। ਸਾਡੀ ਕੋਈ ਕਿਸੇ ਨਾਲ ਅਜੇ ਕੋਈ ਗੱਲਬਾਤ ਨਹੀਂ ਹੋਈ।
ਇਹ ਕਿੰਨੀ ਦੇਰ ਤੱਕ ਧਰਨਾ ਰਹੇਗਾ?
ਅਜੇ ਦੇਖਦੇ ਹਾਂ ਕਿੰਨੇ ਦੇਰ ਤੱਕ ਬਹਿੰਦੇ ਹਾਂ ਇੱਥੇ। ਜਿੰਨਾ ਚਿਰ ਸਿਵਲ ਸਰਜਨ ਨਹੀਂ ਆਉਂਦੇ, ਉਹਨਾਂ ਚਿਰ ਬੈਠੇ ਹਾਂ।
ਕੀ ਲੱਗਦਾ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਪ੍ਰਭਾਵ ਪਏਗਾ?
ਇਹ ਤਾਂ ਪ੍ਰਭਾਵ ਤਾਂ ਪਊਗਾ ਹੀ, ਅੱਗੇ ਵੀ ਪਿਆ ਵੀ ਹੈਗਾ ਤੇ ਪਿਆ ਪਊਗਾ ਵੀ। ਜਦੋਂ ਸਾਡੀ ਨਹੀਂ ਸੁਣ ਸੁਣਵਾਈ ਹੋ ਰਹੀ ਤਾਂ ਜ਼ਰੂਰ ਪਊਗਾ। ਜਦੋਂ ਸਾਨੂੰ ਆਪਣਾ ਭਗਵੰਤ ਮਾਨ ਮਿਲੇ ਸੀਗੇ ਤੇ ਕੇਜਰੀਵਾਲ ਮਿਲੇ ਸੀ ਅੰਮ੍ਰਿਤਸਰ, ਤੇ ਸਾਨੂੰ ਕਿਹਾ ਸੀ ਤੁਹਾਡੇ ਭੱਤੇ ਵੀ ਦੁੱਗਣੇ ਕੀਤੇ ਜਾਣਗੇ, ਤੁਹਾਡੀ ਜਿਹੜੀ ਸੈਲਰੀ ਲਾਈ ਹੈ ਪੱਚੀ ਸੌ ਰੁਪਈਆ, ਉਹ ਵੀ ਦੁੱਗਣੀ ਕੀਤੀ ਜਾਏਗੀ। ਪਰ ਆਉਣ ਸਾਰ ਹੀ ਇਹਨਾਂ ਨੇ ਕਰੋਨਾ ਦਾ ਪੱਚੀ ਸੌ ਰੁਪਈਆ ਮਾਰਚ ਦੇ ਵਿੱਚ ਆਏ ਤੇ ਅਪ੍ਰੈਲ ਦੇ ਵਿੱਚ ਪੱਚੀ ਸੌ ਰੁਪਈਆ ਇਹਨਾਂ ਨੇ ਕੱਟ ਲਿਆ।
ਉਸ ਤੋਂ ਬਾਅਦ ਸਾਡੀ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ, ਤੇ ਹੁਣ ਫਿਰ ਉਹਦਾ ਖਮਿਆਜ਼ਾ ਜੋ ਵੀ ਹੈਗਾ ਸੀਗਾ ਉਹ ਭੁਗਤਣਾ ਹੀ ਪਿਆ ਉਹਨਾਂ ਨੂੰ। ਤੇ ਹਾਂਜੀ, ਅਗਲਾ ਸਟੈਪ ਸਾਡਾ ਇਹੀ ਰਹੇਗਾ ਕਿ ਅਸੀਂ ਆਪਣਾ ਸੰਘਰਸ਼ ਤੇਜ਼ ਕਰਾਂਗੇ।
ਅ- ਅਗਲਾ ਕੀ ਮੁੱਦਾ ਰਹੇਗਾ?
ਜੇਕਰ ਸਾਡੀ ਸੁਣਵਾਈ ਕੋਈ ਹੋਗੀ, ਜਿਹੜੀ ਅਠਵੰਜਾ ਸਾਲ ਅਠਵੰਜਾ ਪਲੱਸ ਹੈਗੀਆਂ ਨੇ, ਉਹਨਾਂ ਨੂੰ ਪੈਂਹਠ ਸਾਲ ਤੱਕ ਰੱਖਣਗੇ ਤਾਂ ਠੀਕ ਹੈ, ਜੇ ਨਹੀਂ ਰੱਖਣਗੇ ਫਿਰ ਅਸੀਂ ਸੰਘਰਸ਼ ਤੇਜ਼ ਕਰਾਂਗੇ। ਜਿਹੜੀਆਂ ਅਠਵੰਜਾ ਪਲੱਸ ਨੇ ਉਹਨਾਂ ਨੂੰ ਪੰਜ ਲੱਖ ਰੁਪਈਆ ਤੇ ਦਸ ਹਜ਼ਾਰ ਰੁਪਈਆ ਪੈਨਸ਼ਨ ਦੇ ਕੇ ਸੇਵਾ ਮੁਕਤ ਕਰਨ।
ਠੀਕ ਹੈ, ਜੋ ਸੋ ਇਹ ਨੇ ਉਹ ਪ੍ਰਦਰਸ਼ਨਕਾਰੀ ਜਿਹੜਾ ਕੀ ਹੈ ਮੰਗ ਕਰ ਰਹੇ ਨੇ ਪੰਜ ਲੱਖ ਰੁਪਏ ਦੀ ਜਿਹੜੀ ਹੈ ਪੈਨਸ਼ਨ ਲਾਈ ਜਾਵੇ ਸਾਡੀ। ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਇੱਥੇ ਬਾਹਰ ਸਿਵਲ ਸਰਜਨ ਦੇ ਬਾਹਰ ਜਿਹੜਾ ਕੀ ਹੈ ਦਫ਼ਤਰ ਦੇ ਬਾਹਰ ਬੈਠੇ ਹੋਏ ਦਿਖਾਈ ਦੇ ਰਹੇ ਨੇ, ਤੇ ਉਸ ਤੋਂ ਬਾਅਦ ਸਿਵਲ ਸਰਜਨ ਦੀ ਜਿਹੜੀ ਕੀ ਹੈ ਵੇਟ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਸਿਵਲ ਸਰਜਨ ਕੋਈ ਕਿਸੇ ਮੀਟਿੰਗ ਦੇ ਵਿੱਚ ਗਏ ਹੋਏ ਨੇ ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਕੇ ਹੀ ਜਿਹੜੇ ਕੀ ਹੈ ਅ, ਇੱਥੋਂ ਜਾਵਾਂਗੇ, ਨਹੀਂ ਤਾਂ ਹੋਰ ਵੀ ਵੱਡਾ ਜਿਹੜਾ ਕੀ ਹੈ ਪ੍ਰਦਰਸ਼ਨ ਜਿਹੜਾ ਕੀ ਕੀਤਾ ਜਾਏਗਾ ਇੱਥੇ। ਹੁਣ ਦੇਖਣਾ ਇਹ ਹੋਏਗਾ ਕਿ ਸਿਵਲ ਸਰਜਨ ਇਹਨਾਂ ਦੀ ਮੰਗਾਂ ਜਿਹੜੀ ਕੀ ਹੈ ਪੂਰੀ ਕਰਦੇ, ਸਰਕਾਰ ਤੱਕ ਮੰਗ ਜਾਂਦੀ ਹੈ ਕਿ ਨਹੀਂ ਜਾਂਦੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਹੀ ਪਤਾ ਚੱਲੇਗਾ। ਅ, ਤੁਹਾਡੀ ਕੀ ਰਾਏ ਹੈ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਜੁੜੇ ਰਹੋ Ludhiana Live ਦੇ ਨਾਲ। ਸੰਜੇ ਦੇ ਨਾਲ ਯੂਮ ਰਿਪੋਰਟ, ਧੰਨਵਾਦ।